ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਆਂ sandhu badarpuria dairy farm ਵਿੱਚ। ਆਸ ਕਰਦੇ ਆਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਬਾਈ ਸੁਖਦੇਵ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਿੰਨ ਮੱਝਾਂ ਤੇ ਦੋ ਵਹਿੜਾਂ ਲੈ ਕੇ ਆਏ ਆ। ਚਾਰ ਮੱਝਾਂ ਤੇ ਦੋ ਵਹਿੜਾਂ, 6-7 ਜਿਹੜੇ ਪਸ਼ੂ ਇੱਥੇ ਆ। ਵਧੇਰੇ ਜਾਣਕਾਰੀ ਸਾਰੀ ਲੈ ਕੇ ਦਿੰਨੇ ਆ। ਐਂਡ ਤੱਕ ਜਰੂਰ ਮੇਰੇ ਵੀਰ ਜੁੜੇ ਰਹੋ ਤੇ ਆਪਣੀ ਨਰਖ ਪਰਖ ਤਸੱਲੀਆਂ ਕਰਕੇ ਲਿਜਾਣ ਦਾ ਤੁਹਾਡਾ ਹੱਕ ਆ, ਲੈ ਕੇ ਜਾਇਓ। ਬਾਕੀ ਕਰਦੇ ਆ ਗੱਲਬਾਤ, ਵੱਧ ਤੋਂ ਵੱਧ ਸ਼ੇਅਰ ਦੱਬ ਕੇ ਕਰ ਦਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਚ।
ਨਾਮ ਜੀ?
ਸੁਖਦੇਵ ਸਿੰਘ।
ਪਿੰਡ?
ਮਾੜੀ ਕੰਬੋਕੇ।
ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਮੋਬਾਈਲ ਨੰਬਰ ਕੀ ਆ?
97408748।
ਠੀਕ ਆ, ਫੇਰ ਦੁਬਾਰਾ ਬੋਲਿਓ।
97408748।
ਠੀਕ ਆ, ਉਹ ਕਨੈਕਟ ਨੰਬਰ ਚਲੋ ਉੱਪਰ ਆਪਾਂ ਚੱਲਦਾ ਰਹੂ।
ਹਾਂਜੀ।
ਤੇ ਬਾਕੀ ਅੱਜ ਵਾਹਵਾ 7-8 ਪਸ਼ੂ ਲੈ ਆਂਦੇ।
ਹਾਂਜੀ ਹਾਂਜੀ।
ਚਲੋ ਸ਼ੁਕਰ ਆ, ਤੇ ਦੱਬ ਕੇ ਕੰਮ ਨੂੰ ਚਲਾਈਏ ਹੈਂ।
ਹਾਂਜੀ ਹਾਂਜੀ।
ਥੋੜੇ ਜਿਹੇ ਤੇ ਪਸ਼ੂ ਅੱਜ 7 ਆ ਤੇ 8 ਆ?
ਇਹ 7 ਆ।
7 ਪਸ਼ੂ ਤੇ 6 ਆ, 6 ਆ ਹਨਾ?
ਛੇ ਆ, ਚਾਰ ਹਾਂਜੀ, ਤੇ ਹਾਂਜੀ।
ਚਾਰ ਮਹੀਆਂ ਪਾਉਣੀਆਂ। ਦੋ ਗਾਵਾਂ। ਕਰੀਏ ਸ਼ੁਰੂਆਤ ਆਪਾਂ ਬੂਰੀਆਂ ਤੋਂ ਕਰੀਏ?
ਗਾਵਾਂ ਤੋਂ ਕਰ।
ਗਾਵਾਂ ਤੋਂ ਕਰੀਏ।
ਹਾਂਜੀ।
ਇਹ ਕਿੰਨਵਾਂ ਸੂਆ ਆ ਗਈ ਵੈੜ?
ਵੈੜ ਤੀਜਾ ਸੂਆ ਜੀ।
ਅੱਛਾ ਜੀ, ਥਣ ਬੜਾ ਮਹੀਂ ਵਰਗਾ ਲੱਗਾ, ਵਾਹ ਜੀ ਵਾਹ, ਕਿਆ ਬਾਤਾਂ ਹੈ। ਤੇ ਖੁੱਲ ਗਏ ਤੋਰਾ, ਤੁਸੀਂ ਕਰਾਓ ਚੈੱਕ।
ਤੋਰਾ ਮੈਂ ਚੈੱਕ
ਹਾਂ, ਕਰਵਾ ਦਿਓ। ਤੇ ਮੋਰੀ ਨਾ ਮੂੰਹ ਤੋਂ ਲਹਿ ਗਈ ਆ, ਨਾਲੇ ਉਹ ਪਾ ਲਿਓ। ਠੀਕ ਆ ਜੀ, ਇਹ ਪਹਿਲੋਂ ਖੁੱਲਦੀ ਫਿਰਦੀ ਆ ਤੇ ਅਜੇ ਵੇਖੋ ਆਹ ਪਾ ਲਿਓ ਮੋਰੀ, ਮੋਰੀ ਮੂੰਹ ਤੋਂ ਲੱਥੀ ਚੱਜ ਨਾਲ ਪਾ ਲਿਓ। ਠੀਕ ਆ, ਲਓ ਜੀ, ਥਣ ਬੜਾ ਕਰਮਾਂ ਵਾਲੀ ਨੂੰ ਮਹੀਂ ਵਰਗਾ ਲੱਗਾ, ਵਾਹ ਜੀ ਵਾਹ। ਇਹ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ ਸੱਜਣੋ ਦੋਵੇਂ ਪੈਂਦਾ। ਠੀਕ ਆ, ਬੋਦੀ ਵਾਲੀ ਆ, ਸਾਹੀਵਾਲ ਦੇ ਵਿੱਚ ਵੀ ਕ੍ਰੋਸ ਅੰਗ ਪੈਂਦਾ ਤੇ ਜਰਸੀ ਦੇ ਵਿੱਚ ਵੀ। ਵੈਸੇ ਤੇ ਖਾਸ ਕਰਕੇ ਥੋੜਾ ਜਿਹਾ ਜਰਸੀ ਚ ਪੱਖ ਰੱਖੀ। ਮੋੜ ਲਿਆਓ, ਮੋੜ ਲਿਆਓ। ਵਾਹ ਜੀ ਵਾਹ, ਥੱਲੇ ਧੁੰਨ ਵੀ ਹੈਗਾ। ਠੀਕ ਹੈ ਜੀ, ਥਣ ਬੜਾ ਮਹੀਂ ਵਾਲਾ ਲੱਗਾ ਕਰਮ ਵਾਲੀ ਨੂੰ। ਚੱਲਦੀ ਤੁਰਦੀ ਫਿਰਦੀ ਚੰਗੀ ਵਧੀਆ।
ਅਜੇ ਹੋਰ ਬਣ ਜੂ।
ਬਣ ਜਾਣੀ ਹੈ ਜੀ, ਹਨਾ? ਢਿੱਲ ਢੁੱਲ ਪਈ ਵਿਖਾਓ ਫੜ ਕੇ, ਹਵਾਨਾ ਵੂਨਾ ਖਿੱਚ ਕੇ ਵਿਖਾਓ। ਵਾਹ ਜੀ ਵਾਹ। ਨਹੀਂ ਨਹੀਂ, ਹਵਾਨਾ ਮਗਰੋਂ ਹਵਾਨੇ ਢਿੱਲ ਢਿੱਲ ਖਿੱਚ ਕੇ ਵਿਖਾਓ ਹੁਣ ਤੋਂ। ਵਾਹ ਜੀ ਵਾਹ, ਰੋਗੀ ਪਰਿੰਦਾ ਰੇ। ਛੱਡ ਦੋ। ਤੇ ਬਾਈ ਜੀ ਕੀ ਮੁੱਲ ਆ?
ਮੁੱਲ ਜੀ 55,000, 50,000 ਦੀ ਦੇ ਦਿਆਂਗੇ।
ਹੋਰ ਕਿੰਨਾ ਮਾਨ ਤਾਨ ਕਰ?
ਮਾਨ ਤਾਨ ਕਰ ਦਾਂਗੇ ਮੌਕੇ ਤੇ ਥੋੜਾ ਬਹੁਤਾ।
ਨਹੀਂ, ਹੋਰ ਕਰ ਦਈਏ ਆਪਾਂ।
ਥੋੜਾ ਬਹੁਤਾ ਕਰ ਦਾਂਗੇ।
ਹੋਰ ਨਹੀਂ ਕਰ।
1000 2000 ਦਾ ਕਰ ਦਿਆਂਗੇ।
46 ਦੀ ਐਂਡ ਕਰ ਦਈਏ।
46,000 ਦੀ ਦੇ ਦਿਆਂਗੇ।
ਠੀਕ ਆ।
ਹਾਂ।
ਜ਼ਿਆਦਾ ਨਾ ਕਰੀਏ, ਚੱਲ ਇੰਨੇ ਕੁ ਦੀ ਕਰ ਦਈਏ। ਠੀਕ ਆ ਸੋਝੇ।
ਨਹੀਂ, ਵੈੜ ਬਹੁਤ
ਹਾਂ, ਤੇ ਆ ਪਹਿਲਣ ਪਲੂਣ ਆ ਗਈ, ਇਹਨੂੰ ਖੋਲ ਕੇ ਪਹਿਲਣ ਨੂੰ ਡੱਬੀ ਆ ਸੱਜਣੋ, ਤੇ ਪਹਿਲਾ ਸੂਆ ਕ੍ਰਾਸ ਆ। ਠੀਕ ਆ।
ਤੁਸੀਂ ਖੋਲ ਕੇ ਨਾ ਥੋੜੇ ਜਿਹੇ ਡੰਗਰ ਐਨੂੰ ਲਈ ਆਓ ਪਸ਼ੂ, ਠੀਕ ਆ?
ਠੀਕ, ਮੈਂ ਲਈ ਆਵਾਂ।
ਨਾਲ ਕਢਾਈ ਜਾਓ ਬਾਈ ਦੇ, ਤੇ ਫਿਰ ਟਾਈਮ ਨਹੀਂ ਲੱਗਦਾ। ਡੱਬੀ ਵਹਿੜ ਆ ਸੱਜਣੋ, ਪਹਿਲਾ ਸੂਆ, ਠੀਕ ਆ ਜੀ। ਥਣ ਥੁਣ ਬੜਾ ਬਹੁਤ ਸੋਹਣਾ ਲੱਗਾ। ਅਜੇ ਕਿੰਨਾ ਕੁ ਸਮਾਂ ਲੈਂਦੀ ਆ?
ਅਜੇ 10 ਤੋਂ 12 ਦਿਨ ਲੈ ਜੂ।
ਅੱਛਾ, 10 ਕੁ ਦਿਨ ਲੈ ਜੂਗੀ, ਹਨਾ? ਚੰਗੀ ਬਣ ਬੁਣ ਜਾਊਗੀ। ਮੋੜ ਲਿਆਓ। ਥਣ ਥੁਣ ਬੜਾ ਸੋਹਣਾ ਲੱਗਾ।
ਹਾਂਜੀ।
ਹੌਲੀ ਤੋਰਿਓ। ਥਣ ਥੁਣ ਚੰਗਾ ਮੋਟਾ ਲੱਗਾ, ਮੁੱਠੀ ਵਾਲਾ। ਖੜਾਇਓ ਮਾੜੀ ਜੀ। ਹਾਂਜੀ, ਖੋਲੋ। ਲਓ, ਲੈ ਜਾਓ ਜੀ। ਢਿੱਲ ਢੁੱਲ ਵੀ ਸੱਜਣੋ ਚੰਗੀ, ਮਗਰ ਵੱਟ ਵੁੱਟ ਪਏ ਆ, ਦੇਖ ਰਹੇ ਜੇ। ਤੇ ਇਹ ਬਾਈ ਸੁਖਦੇਵ ਕਿੰਨੇ ਦੀ ਦੇ ਦਾਂਗੇ ਜੈਸ ਨੂੰ?
ਇਹ 32,000 ਮੁੱਲ ਕਰਦੇ ਆ, 28,000 ਦੀ ਦੇ ਦਿਆਂਗੇ।
28 ਦੀ?
ਹਾਂਜੀ।
ਠੀਕ ਆ, ਚਲੋ ਘਰ ਆਇਆਂ ਦਾ ਮਾਣ ਤਾਣ ਕਰ ਦਿਓ, ਠੀਕ ਆ ਜੀ। ਤੇ ਇਹ ਇੱਕ ਤੋਰੋ, ਕਿੰਨਵਾਂ ਸੂਆ ਆ ਗਈ?
ਦੂਜਾ ਸੂਆ।
ਦੂਜਾ ਸੂਆ। ਪੱਕਾ ਦੁੱਧ ਕਿੰਨਾ ਹੈ?
ਪੱਕਾ ਦੁੱਧ 5 ਕਿਲੋ ਜੀ।
ਆਹ ਨੀਲੀ ਰਾਵੀ ਦੀ ਕੱਟੀ ਆ, ਖੜਾਇਓ ਮਾੜੀ ਜੀ। ਸੱਜਣੋ, ਕੱਟੀ ਦੀਆਂ ਤੇ ਕਿਆ ਬਾਤਾਂ, ਮੈਂਹ ਨੂੰ ਛੱਡੋ, ਕੱਟੀ ਸਮਝ ਕੇ ਲਿਓ, ਠੀਕ ਆ। ਗਾਂ ਨਾਮੀ ਕੱਟੀ ਆ, ਜਿੰਨੇ ਕਿਤੇ ਗਾਂ ਖੜਨੀ ਹੈ ਨਾ, ਬਰੀਡ ਬਣਾਉਣੀ ਆ, ਉਹਨੂੰ ਤੋਰ ਦਿਓ ਲੰਮੀ ਮਾੜੀ ਜੀ। ਤੇ ਸਿੰਗ ਮੂੰਹ ਦੀ ਬਿਲਕੁਲ ਕੁਆਲਿਟੀ ਚੰਗੀ ਜੀ। 5 ਕਿਲੋ ਦੁੱਧ ਜੀ। ਠੀਕ। 2 ਮਹੀਨਿਆਂ ਦੀ ਗੱਭ ਜੀ ਵੀ ਹੈ। ਠੀਕ ਆ ਜੀ, 2 ਮਹੀਨਿਆਂ ਦੀ ਜਿਹੜੀ ਬਣੀ ਵੀ ਹੈਗੀ ਆ। ਠੀਕ ਆ, ਤੇ ਚੈੱਕ ਪਾਸ ਵੀਰ ਕਹਿੰਦਾ ਅਸੀਂ ਕਰਾ ਕੇ ਦਵਾਂਗੇ, ਸੂਣ ਵਾਲੀ ਹੋਊ ਤੇ ਲੈ ਜਾਓ, ਜੇ ਖਾਲੀ ਹੋਊ ਤੇ ਮੋੜ ਲਿਓ, ਨਾ ਖੜਿਓ। ਦੂਜਾ ਸੂਆ। ਤੇ ਅੱਖ ਇੱਕ ਜਿਹੜੀ ਘੱਟ ਆ।
ਨਹੀਂ, ਥੋੜਾ ਡੰਡਾ ਵੱਜ ਗਿਆ।
ਡੰਡਾ ਵੱਜ ਗਿਆ ਸੀ? ਅੱਛਾ, ਠੀਕ ਆ ਜੀ।
ਕਾਲੀ ਸ਼ਾਹ ਝੋਟੀ।
ਕਾਲੀ ਸ਼ਾਹ ਵਿਖਾਇਓ ਮਾੜੀ ਜੀ। ਠੀਕ ਹੈ ਜੀ। ਸੱਜਣੋ, ਆਹ ਦੇਖ ਸਕਦੇ ਜੀ। ਚਲੋ ਲੈ ਜਾਓ। ਕੱਦ ਵੱਡਾ ਏ ਝੋਟੀ ਦਾ, 5 ਕਿਲੋ ਦੁੱਧ ਆ, ਕੱਟੀ ਮਗਰ ਪੂਰੀ ਗੇਂਦੇ ਵਰਗੀ ਆ, ਐ ਪਿਓਰ ਨੀਲੀ ਰਾਵੀ। ਬਾਈ ਸੁਖਦੇਵ, ਇਹ ਕਿੰਨੇ ਦੇ ਦਾਂਗੇ?
ਇਹ 70 ਮੰਗ ਕੇ 65,000 ਦੀ ਦੇ ਦਿਆਂਗੇ।
ਠੀਕ ਆ।
ਹਾਂਜੀ।
ਤੇ ਹੁਣ ਆਪਾਂ ਚੌਥੇ ਨੰਬਰ ਤੇ ਵਿਖਾਈਏ ਵੱਡੀ ਮੈਂਹ, ਹਨਾ? ਅੱਛਾ, ਤੇਲ ਲਿਆ ਥਣ ਦੀ।
ਹਾਂਜੀ।
ਠੀਕ ਆ। ਬਹਿਣੀ ਵਾਲੇ ਦੀ। ਲੈ ਵੀਰੇ ਖੋਲ ਕੇ ਇਹਨੂੰ ਵੀ, ਵੱਡੀ ਮੈਂਹ ਨੂੰ ਵੀ। ਤੇ ਮੱਥੇ 'ਚ ਬੋਲ ਆ ਤੇ ਜਿੰਦੇ ਮੈਂਹ ਦਾ ਵਜਨ ਵੁਜਨ ਚੰਗਾ, ਠੀਕ ਹੈ ਜੀ। ਮੋੜ ਲਿਆਓ। ਕਰਮਾਂ ਵਾਲੀ ਦਾ ਵਜਨ ਲੋਡ ਫੁੱਲ ਆ। ਇਹ ਸੂਣ ਨੂੰ ਤਿਆਰ ਆ?
ਕਿੰਨਾ ਕੁ ਸਮਾਂ ਤੁਹਾਡੇ ਆਈਡੀਏ ਨਾਲ ਲੈ ਜਾਊਗੀ?
5 ਕੁ ਦਿਨ ਲੈ ਜੂ।
5-6 ਦਿਨ ਲੈ ਖੜਦੀ ਜੀ। ਕਿੰਨਾ ਕੁ ਦੁੱਧ ਚਵਾ ਜਾਊਗੀ?
ਦੁੱਧ ਚਵਾ ਦੂ 13-14 ਕਿਲੋ ਦੁੱਧ ਚਵਾ ਦੂ ਤੇਲ ਲਈ।
ਹਨਾ, ਵਜਨ ਬੜਾ ਲੱਗਾ ਕਰਮ ਵਾਲੀ ਨੂੰ। ਥਣ ਕਿਹੜਾ ਤਿਲ ਆ?
ਬਹਿਣੀ ਵਾਲਾ ਥਣ ਮਗਰ।
ਮਗਰਲਾ ਥਣ ਸੱਜਣੋ ਤਿਲ ਜੇ ਬਹਿਣੀ ਵਾਲਾ, ਠੀਕ ਆ। ਵਜਨ ਲੋਡ ਫੁੱਲ ਜੇ। ਪਿੱਠ ਪੁੜਾ ਵੇਖੋ, ਪੂਰਾ ਮੰਜਾ ਡੋਈ ਦਾ। ਮੋੜ ਲਿਆਓ, ਮੋੜ ਲਿਆਓ ਜੀ। ਲਓ ਜੀ। ਲਓ ਜੀ। ਤੇ ਵਜਨ ਲੋਡ ਪੂਰਾ। ਬਾਈ ਸੁਖਦੇਵ, ਇਹ ਕਿੰਨੇ ਦੇ ਦਾਂਗੇ?
ਇਹ 75 ਮੰਗ ਕੇ 70 ਦੀ ਦੇ ਦਿਆਂਗੇ, ਮੌਕੇ ਤੇ ਮਾਣ ਤਾਣ ਹੋਰ ਕਰ ਦਿਆਂਗੇ।
ਇਹ ਵੀ 65 ਦੀ ਜਾਣ ਦੀ, ਜਿਹੜੀ ਮਰਜ਼ੀ ਲੈ ਜੇ, ਭਾਵੇਂ ਕੋਈ ਸੂਈ ਲੈ ਜੇ ਤੇ ਭਾਵੇਂ ਕੋਈ ਤਿਲ ਲੈ ਜੇ, ਹਨਾ।
ਹਾਂਜੀ,
ਤੇ ਦੋਵੇਂ 65 65 ਦੀਆਂ ਹੋ ਗਈਆਂ ਸੱਜਣੋ, ਠੀਕ ਆ ਜੀ, ਜਿਹੜੀ ਮਰਜ਼ੀ। ਹੁਣ ਆ ਗਈ ਵਾਰੀ ਬੂਰੀਆਂ ਦੀ, ਤੇ ਇਹਦੇ ਬੂਰੀ ਦੇ ਮਗਰ ਆ ਬੂਰੀ ਕੱਟੀ ਆ ਨਾ। ਵਾਹ ਜੀ ਵਾਹ ਸੱਜਣੋ, ਬੂਰੀ ਮੱਝ ਦੇ ਮਗਰ ਬੂਰੀ ਕੱਟੀ ਆ, ਠੀਕ ਆ ਜੀ।
ਉੱਠ ਹੋਰ ਯਾਰ।
ਐ ਪਲੀ ਪਲੋਸੀ, ਪਾਲਣ ਦੀ ਨਹੀਂ ਲੋੜ। ਤੇ ਸੂਆ ਗਿਣਵਾਓਗੇ?
ਇਹਦਾ ਸੂਆ ਤੀਜਾ।
ਤੀਜਾ, ਚੌਥਾ ਵੀ ਮੰਨ ਸਕਦੇ ਹਨਾ। ਤੇ ਦੁੱਧ ਪੱਕਾ ਕਿੰਨਾ?
ਦੁੱਧ 6 ਕਿਲੋ ਪੱਕਾ।
6 ਕਿਲੋ?
ਹਾਂਜੀ।
ਠੀਕ ਆ, ਦੁੱਧ ਸੱਜਣੋ 6 ਕਿਲੋ। ਤੇ ਦੋ ਥਣ ਜਿਹੜੇ ਜੁੜੇ ਆ, ਉਹ ਚੋਂ ਦੋ ਹੀ ਧਾਰਾਂ ਨਿਕਲਦੀਆਂ ਨਾ?
ਹਾਂਜੀ, ਅੱਡੋ ਅੱਡ।
ਅੱਡੋ ਅੱਡ ਆ ਸੱਜਣੋ, ਦੋਵੇਂ ਥਣ ਜਿਹੜੇ ਜੁੜੇ ਆ ਤੇ ਇਹਦੀਆਂ ਧਾਰਾਂ ਦੋਵਾਂ ਦੀਆਂ ਇਕੱਠੀਆਂ ਹੀ ਨਿਕਲਦੀਆਂ। ਠੀਕ ਆ ਜੀ।
ਅੱਡੋ ਅੱਡ ਚੋਈ ਦੇ, ਇੱਕ ਵੱਖੋ ਵੱਖਰਾ।
ਠੀਕ ਆ, ਮੋੜ ਲਿਆਓ, ਲਾਇਓ ਵਾਪਸ। ਤੇ ਬਿੱਲੀ ਬੋਲੀ ਆ। 5 ਕਿਲੋ ਪੱਕਾ ਤੇ 6 ਦੁੱਧ ਆ?
6 ਕਿਲੋ ਲਾ।
6 ਕਿਲੋ ਦੁੱਧ ਆ ਤੇ ਮਗਰ ਠੀਕ ਆ, ਮਗਰ ਜਿਹੜੀ ਇਹਦੇ ਕੱਟੀ ਆ, ਆ ਜਿਹੜੀ ਬੂਰੀ।
5 ਮੰਨ ਕੇ ਲਓ ਤੁਸੀਂ।
ਠੀਕ ਆ, ਇਹ ਕਿੰਨੇ ਦੀ ਬਾਈ ਦੇ ਦਾਂਗੇ?
ਇਹ 70 ਮੰਗ ਕੇ 65 ਦੀ ਦੇ ਦਿਆਂਗੇ।
65 ਦੀ?
ਹਾਂਜੀ।
ਪੂਰੇ 60 ਦੀ ਜਾਣ ਦੇਗੇ, ਠੀਕ ਆ?
ਠੀਕ ਹੈ।
60 ਦੀ ਕਰ ਦਈਏ, ਯਾਦ ਕਰਨ ਭੈਣ ਭਰਾ। ਆ ਵੀ ਬੂਰੀ ਖੁੱਲ ਗਈ, ਇਹਦੇ ਮਗਰ ਕਾਲੀ ਕੱਟੇ ਤੇ ਕੱਟਾ?
ਕੱਟਾ, ਕੱਟਾ ਕਾਲਾ।
ਕਾਲਾ ਕੱਟਾ ਸੱਜਣੋ, ਆ ਵੱਡਾ ਆ ਗਿਆ, ਠੀਕ ਆ ਜੀ। ਤੇ ਇਹਦਾ ਦੁੱਧ ਵੀ ਕਿੰਨਾ ਹੈ?
ਇਹਦਾ 6 ਕਿਲੋ ਆਣੇ, 5 ਕੀ ਮੰਨ ਕੇ ਲਓ ਤੁਸੀਂ।
5 ਕਿਲੋ ਹਨਾ। ਇਹ ਨੀਲੀ ਰਾਵੀ ਚ ਨਾਲ ਆ ਗਈ ਸੱਜਣੋ, ਤੇ ਇਹ ਵੀ ਸੂਆ ਚੌਥਾ ਹੀ ਹੋਊਗੀ ਤੇ ਪੈਰਾਂ ਪੂਰਾਂ ਤੇ ਵੀ ਨਿਸ਼ਾਨ ਜਿਹੜੇ ਕਵਰ ਕਰਦੀ ਆ।
ਤੇ ਦੰਦ ਤਿੰਨ ਡਿੱਗੇ।
ਦੰਦ ਡਿੱਗੇ ਆ, ਦੰਦ ਡਿੱਗੇ ਜੇ ਸੱਜਣੋ, ਵਿੱਚੋਂ ਦੋ ਤਿੰਨ ਦੇ ਦੰਦ ਜਿਹੜੇ ਡਿੱਗੇ ਆ, ਵੀਰ ਨੇ ਕਹਿਤਾ। ਮੋੜ ਲਿਆਓ, ਕਿਉਂਕਿ ਗੱਲਾਂ ਸਾਰੀਆਂ ਖਰੀਆਂ, ਮੁੜ ਕੇ ਕੋਈ ਭੈਣ ਭਰਾ ਲਾਂਭਾ ਨਾ ਦਵੇ। ਦੁੱਧ ਹੈਗਾ। ਲਓ ਜੀ।
ਮਗਰ ਕੱਟਾ।
ਮਗਰ ਕੱਟਾ।
ਕਾਲਾ ਕੱਟਾ।
ਠੀਕ ਹੈ ਜੀ।
ਤੇ ਇਹਦਾ ਮੁੱਲ ਕਿੰਨੇ ਦੇ ਦਈਏ?
ਇਹ 70 ਮੰਗ ਕੇ ਤੇ 65 ਦੀ ਦੇ ਦਿਆਂ।
60 ਦੀ ਵੀ ਕਰ ਦਈਏ।
ਕਰ ਦੇ।
ਹਨਾ, 2 60 60, 2 65 65, ਤੇ ਗਾਈ ਦਾ ਵੱਖੋ ਵੱਖਰੀ ਰੇਟ ਹੋ ਗਿਆ ਸੱਜਣੋ। ਠੀਕ ਹੈ ਜੀ, ਬੱਚੇ ਵੀ ਵਿਖਾਤੇ ਆ, ਨਰਖ ਪਰਖ ਤਸੱਲੀ ਕਰਕੇ ਲੈ ਜਾਓ। ਸਤਿ ਸ੍ਰੀ ਅਕਾਲ ਜੀ।